ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਲੈ ਕੇ ਆਏ ਮੈਦਾ। ਇਹਦੀਆਂ ਮੈਦੇ ਦੀਆਂ ਆਪਾਂ ਬਣਾਵਾਂਗੇ ਮੱਠੀਆਂ। ਇਹ ਆਪਣੇ ਕੋਲ ਅੱਧਾ ਕਿਲੋ ਮੈਦਾ ਵਾ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਨੇ ਆ, ਤੁਹਾਨੂੰ ਪਤਾ ਹੀ ਆ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਤੇ ਬੱਚੇ ਕੁਛ ਨਾ ਕੁਛ ਖਾਣ ਨੂੰ ਘਰੇ ਹੁੰਦੇ, ਘੜੀ ਘੜੀ ਮੰਗਦੇ ਆ। ਤੇ ਹੁਣ ਆਪਾਂ ਮੱਠੀਆਂ ਬਣਾ ਕੇ ਰੱਖ ਲਾਂਗੇ ਤੇ ਬਿਸਕੁਟ ਵੀ ਆਪਾਂ ਘਰੇ ਹੀ ਬਣਾਵਾਂਗੇ ਬੱਚਿਆਂ ਵਾਸਤੇ। ਆਪਾਂ ਬਾਜ਼ਾਰ ਦਾ ਤੁਹਾਨੂੰ ਪਤਾ ਕੁਛ ਨਹੀਂ ਦਿੰਦੇ ਬੱਚਿਆਂ ਨੂੰ ਲੈ ਕੇ, ਆਪਾਂ ਬੱਚਿਆਂ ਵਾਸਤੇ ਘਰੇ ਹੀ ਬਣਾਉਣੇ ਖਾਣ ਨੂੰ। ਤੇ ਹੁਣ ਆਪਾਂ ਅੱਜ ਮੱਠੀਆਂ ਬਣਾਵਾਂਗੇ ਤੇ ਕੱਲ ਨੂੰ ਆਪਾਂ ਬਿਸਕੁਟ ਬਣਾਵਾਂਗੇ। ਤੇ ਅੱਜ ਆਪਾਂ ਆਟਾ ਗੁੰਨ ਲੈਨੇ ਆ। ਇੱਕ ਖੁੱਲਾ ਭਾਂਡਾ ਲੈ ਲਾਂਗੇ, ਇਹਦੇ ਵਿੱਚ ਪਾ ਲਾਂਗੇ ਇਹ ਮੈਦਾ। ਇਹ ਆਪਾਂ ਛਾਣ ਕੇ ਲਿਆ ਵਾ। ਤੇ ਮੈਦੇ ਦੇ ਵਿੱਚ ਪਾਵਾਂਗੇ ਆਪਾਂ ਜਵੈਣ। ਇਹ ਜਵੈਣ ਆਪਾਂ ਮਸਲ ਕੇ ਪਾ ਲੈਨੇ ਆ। ਤੇ ਸਵਾਦ ਅਨੁਸਾਰ ਆਪਾਂ ਪਾ ਲਾਂਗੇ ਲੂਣ ਤੇ ਨਾਲ ਆਪਾਂ ਪਾਵਾਂਗੇ ਇਹ ਮੋਣ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਪਾ ਲੈਨੇ ਆ ਇਹ ਮੋਣ। ਮੋਣ ਪਾ ਕੇ ਆਪਾਂ ਨੂੰ ਚੰਗੀ ਤਰ੍ਹਾਂ ਮੈਦੇ ਨੂੰ ਮਸਲ ਲਾਂਗੇ। ਆਪਾਂ ਬੇਕਿੰਗ ਸੋਡਾ ਪਾਵਾਂਗੇ, ਜਿਹਨੂੰ ਕਿ ਬੇਕਿੰਗ ਪਾਊਡਰ ਵੀ ਕਹਿੰਦੇ ਆ। ਇਹਦੇ ਨਾਲ ਥੋੜੀ ਜਿਹੀ ਪੋਲੀ ਹੋਊਗੀ ਮੱਠੀ ਤੇ ਨਾਲੇ ਖਸਤਾ ਬਣੂ। ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਕੇ ਰਲਾ ਕੇ, ਆ ਵੇਖੋ ਇਸ ਤਰ੍ਹਾਂ ਦਾ ਆਪਾਂ ਇਦਾਂ ਦਾ ਆਟਾ ਜਿਹੜਾ ਲੱਡੂ ਜਿਹਾ ਬਣਨ ਲੱਗ ਜੇ, ਉਦੋਂ ਆਟਾ ਆਪਣਾ ਤਿਆਰ ਆ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾਵਾਂਗੇ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਗੁੰਨ ਲਾਂਗੇ। ਆ ਵੇਖੋ ਆਟਾ ਆਪਣਾ ਜਿਹੜਾ ਗੁੰਨ ਲਿਆ ਆਪਾਂ, ਇਸ ਤਰ੍ਹਾਂ ਦਾ ਚਾਹੀਦਾ, ਨਾ ਬਹੁਤਾ ਸਖਤ ਹੋਵੇ ਨਾ ਬਹੁਤਾ ਨਰਮ ਹੋਵੇ ਤੇ ਇਦਾਂ ਦਾ ਨਾਰਮਲ ਜਿਹਾ ਹੀ ਹੋਵੇ। ਇਹਨੂੰ ਹੁਣ ਆਪਾਂ ਥੋੜਾ ਜਿਹਾ ਰੈਸਟ ਤੇ ਰੱਖਾਂਗੇ, ਢੱਕ ਦਿੰਨੇ ਦੋ ਮਿੰਟ। ਇੱਧਰ ਚੁੱਲ੍ਹੇ ਤੇ ਆਪਾਂ ਅੱਗ ਬਾਲ ਲਈ ਆ। ਚੁੱਲ੍ਹੇ ਨੂੰ ਚੰਗੀ ਤਰ੍ਹਾਂ ਪੋਚਾ ਮਾਰ ਕੇ ਰੱਖ ਲਾਂਗੇ ਕੜਾਈ। ਇਹਦੇ ਵਿੱਚ ਆਪਾਂ ਤੇਲ ਪਾ ਦਿੰਨੇ ਆ, ਓਨਾ ਚਿਰ ਆਪਣਾ ਤੇਲ ਗਰਮ ਹੋ ਜਾਊਗਾ। ਤੇਲ ਆਪਾਂ ਪਾ ਲੈਨੇ ਕੜਾਈ ਦੇ ਵਿੱਚ। ਅੱਗ ਤੇ ਉਹਨੂੰ ਲੱਗ ਗਈ ਦੂਜੇ ਨੂੰ ਤੇ ਚੱਲ ਆ। ਤਾਂ ਵੇਖੋ ਆਪਣਾ ਠਹਿਰ ਗਿਆ ਵਾ, ਦਸ ਮਿੰਟ ਨਾ ਹੋ ਗਏ ਗੁੱਝੇ ਨੂੰ। ਤੇ ਹੁਣ ਆਪਾਂ ਇਹਦੀ ਲੋਈ ਤੋੜਾਂਗੇ। ਛੋਟੀ ਛੋਟੀਆਂ ਲੋਈਆਂ ਤੋੜ ਕੇ ਆਪਾਂ ਇੱਕੋ ਵਾਰੀ ਵੱਡੀ ਲੋਈ ਤੋੜ ਕੇ ਇਹਨੂੰ ਵੇਲ ਲਾਂਗੇ ਤੇ ਫੇਰ ਆਪਾਂ ਇਹਦੀ ਕਟਿੰਗ ਕਰਾਂਗੇ। ਕਟਿੰਗ ਤੁਹਾਨੂੰ ਦਿਖਾਉਣੇ ਆ ਕਿੱਦਾਂ ਦੀ ਕਰਦੇ ਆ। ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲੈਨੇ ਆ। ਐਡਾ ਕੁ ਮੋਟਾ ਆਪਾਂ ਵੇਲ ਲੈਣਾ, ਨਾ ਇਹ ਪਤਲਾ ਵੇਲਣਾ ਤੇ ਨਾ ਇਹ ਮੋਟਾ ਵੇਲਣਾ ਵਾ। ਇਹਨੂੰ ਆਪਾਂ ਉੱਪਰ ਕਰ ਲਾਂਗੇ ਇਹਨੂੰ। ਹੁਣ ਇਹਨੂੰ ਆਪਾਂ ਕੱਟ ਮਾਰ ਲਾਂਗੇ।
ਸੜ ਗਿਆ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਮੱਠੀਆਂ। ਹੁਣ ਆਪਾਂ ਮੱਠੀ ਮੱਠੀ ਅੱਗ ਤੇ ਪਕਾਉਣੀਆਂ ਵਾ। ਤਾਂ ਮੱਠੇ ਮੱਠੇ ਸੇਕ ਤੇ ਇਹਨਾਂ ਨੂੰ ਮੱਠੀਆਂ ਨੂੰ ਆਪਾਂ ਪਕਾਵਾਂਗੇ। ਥੋੜੀ ਜਿਹੀ ਮਿਹਨਤ ਨਾਲ ਚੀਜ਼ ਬਣ ਜਾਂਦੀ ਆ। ਘਰ ਵਿੱਚ ਬੱਚਿਆਂ ਨੂੰ ਸਾਫ਼ ਸੁਥਰੇ ਤਰੀਕੇ ਨਾਲ ਬਣਾ ਕੇ ਖਵਾਇਆ ਕਰੋ। ਕਰ ਲਈ ਜੋ ਕਰਨਾ, ਖਲੋ ਜਾ, ਇਹ ਮੈਂ ਕਰ ਲਾਂ। ਇੱਥੇ ਮੱਠੀਆਂ ਵੇਖੋ ਆਪਣੀਆਂ ਕਿੱਡੀਆਂ ਸੋਹਣੀਆਂ ਬਣੀਆਂ, ਚੌਰਸ ਆਪਾਂ ਕੱਟ ਕੇ ਬਣਾਈਆਂ ਵਾ। ਇਸ ਤਰ੍ਹਾਂ ਬੱਚਿਆਂ ਨੂੰ ਕੋਈ ਵੀ ਡਿਜ਼ਾਈਨ ਬਣਾ ਦਿਓ ਤੇ ਬੱਚੇ ਖੁਸ਼ ਹੋ ਜਾਂਦੇ। ਤੇ ਆਪਾਂ ਹੁਣ ਕੱਢ ਲੈਂਦੇ ਆ, ਵੇਖੋ ਕਿੱਡੀਆਂ ਸੋਹਣੀਆਂ ਰੜ ਗਈਆਂ ਵਾ। ਦੂਜਾ ਪੂਰ ਪਾ ਲੈਂਦੇ ਆ। ਇਸੇ ਤਰ੍ਹਾਂ ਹੀ ਕੁਝ ਆਪਾਂ ਆਹ ਡਿਜ਼ਾਈਨ ਬਣਾਇਆ ਵਾ ਤੇ ਕੁਝ ਆਪਾਂ ਗੋਲ ਬਣਾਈਆਂ ਵਾ, ਤੇ ਬੱਚੇ ਖੁਸ਼ ਹੋ ਜਾਣਗੇ। ਦੇਖੋ ਆਪਣੀਆਂ ਗੋਲ ਮੱਠੀਆਂ ਵੀ ਰੜ ਗਈਆਂ ਚੰਗੀ ਤਰ੍ਹਾਂ ਤੇ ਆਪਾਂ ਦੂਜਾ ਪੂਰ ਵੀ ਕੱਢ ਲੈਂਦੇ ਆ। ਤਰੀਕੇ ਨਾਲ ਆ ਜਿਹੜੇ ਬੱਚੇ ਬੱਚੇ ਕਹਿੰਦੇ ਸਾਨੂੰ ਕਾਜੂ ਬਣਾ ਕੇ ਦਿਓ, ਆਪਾਂ ਇਸ ਤਰੀਕੇ ਦੇ ਨਾਲ ਢੱਕਣ ਦੀ ਮਦਦ ਦੇ ਨਾਲ ਕਾਜੂ ਬੱਚਿਆਂ ਨੂੰ ਬਣਾ ਕੇ ਦਵਾਂਗੇ। ਇਹ ਵੀ ਡਿਜ਼ਾਈਨ ਹੀ ਆ ਇੱਕ, ਹੈ ਤੇ ਮੱਠੀਆਂ ਹੀ ਆ, ਪਰ ਬੱਚੇ ਖੁਸ਼ ਹੋ ਜਾਂਦੇ ਆ ਡਿਜ਼ਾਈਨ ਵੇਖ ਕੇ। ਆਪਾਂ ਇਹਨਾਂ ਨੂੰ ਵੀ ਪਾ ਦਾਂਗੇ ਮੱਠੀਆਂ ਵਾਂਗੂ। ਆ ਲਓ, ਆਪਣੇ ਜਿਹੜੇ ਕਾਜੂ ਬਣਾਏ ਆ ਆਪਾਂ, ਉਹ ਵੀ ਆਪਣੇ ਕਾਜੂ ਬਣ ਕੇ ਵੀ ਤਿਆਰ ਆ। ਆ ਲਓ, ਆਪਣੀਆਂ ਮੱਠੀਆਂ ਬਣ ਕੇ ਤਿਆਰ ਆ। ਕੁਛ ਆਪਾਂ ਵੇਖੋ ਚੌਰਸ ਬਣਾਈਆਂ, ਕੁਛ ਆਪਾਂ ਗੋਲ ਤੇ ਕੁਛ ਆਪਾਂ ਵੇਖੋ ਕਾਜੂ ਬਣਾਏ ਆ। ਬੱਚਿਆਂ ਨੂੰ ਕਾਜੂ ਪਸੰਦ ਆ, ਆਪਾਂ ਕੁਝ ਕਾਜੂ ਬਣਾਏ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਬੱਚਿਆਂ ਨੂੰ ਘਰੇ ਬਣਾ ਕੇ ਜ਼ਰੂਰ ਦਿਆ ਕਰੋ, ਕਿਉਂਕਿ ਹੁਣ ਛੁੱਟੀਆਂ, ਬੱਚੇ ਖਾਣ ਨੂੰ ਤੇ ਕੁਛ ਨਾ ਕੁਛ ਮੰਗਦੇ, ਘਰੇ ਵਿਹਲੇ ਹੁੰਦੇ ਆ। ਇਸ ਤਰ੍ਹਾਂ ਥੋੜੀ ਜਿਹੀ ਮਿਹਨਤ ਨਾਲ ਹੀ ਬਣ ਜਾਂਦੀਆਂ ਵਾ, ਥੋੜੇ ਜਿਹੇ ਸਮਾਨ ਨਾਲ ਹੀ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। ਇਹ ਵੇਖੋ ਮੇਰਾ ਪੁੱਤ ਜੋਤ ਖਾਣ ਦਿਆ ਮੱਠੀਆਂ। ਇਸ ਤਰ੍ਹਾਂ ਤੁਸੀਂ ਘਰੇ ਬਣਾ ਕੇ ਦਿਆ ਕਰੋ।